ਤੇਜ਼ ਰਫ਼ਤਾਰ ਕਾਰ ਚਵਜਿਆ ਮੋਟਰਸਾਈਕਲ ਕਾਰ ਪਲਟੀ ਮੋਟਰਸਾਈਕਲ ਦੇ ਹੋਏ ਟੋਟੇ ਮੋਟਰਸਾਈਕਲ ਸਵਾਰ ਦੀ ਮੌਤ ਗੁਰਦਾਸਪੁਰ ਕਲਾਨੌਰ ਰੋਡ ਪਿੰਡ ਸਲੇਮਪੁਰ ਹੱਡੇ ਤੇ ਇੱਕ ਭਿਆਨਕ ਸੜਕ ਦੁਰਘਟਨਾ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦ ਕਿ ਇੱਕ ਔਰਤ ਅਤੇ ਬੱਚੀ ਗੰਭੀਰ ਰੂਪ ਜ਼ਖਮੀ ਹੋ ਗਏ ਦੁਰਘਟਨਾ ਕਾਰ ਅਤੇ ਮੋਟਰਸਾਈਕਲ ਦੇ ਦਰਮਿਆਨ ਹੋਈ ਹੈ ਦੱਸਿਆ ਜਾ ਰਿਹਾ ਹੈ ਕਿ ਇੱਕ ਤੇਜ਼ ਰਫ਼ਤਾਰ ਕਾਰ ਗੁਰਦਾਸਪੁਰ ਪਾਸਿਓਂ ਜਾ ਰਹੇ ਸੀ ਜਦ ਕਿ ਮੋਟਰਸਾਈਕਲ ਸਵਾਰ ਸੋਨੂ ਪੁੱਤਰ ਚਿਮਨ ਸਿੰਘ ਵਾਸੀ ਮਜਰਾਲਾ ਥਾਣਾ ਡੇਰਾ ਬਾਬਾ ਆਪਣੀ ਪਤਨੀ ਅਤੇ ਬੇਟੀ ਨਾਲ ਗੁਰਦਾਸਪੁਰ ਆ ਰਿਹਾ ਸੀ ਜਦੋਂ ਗੁਰਦਾਸਪੁਰ ਨੇੜੇ ਪਿੰਡ ਸਲੇਮਪੁਰ ਦੇ ਅੱਡੇ ਤੇ ਪਹੁੰਚਿਆ ਤਾਂ ਤੇਜ਼ ਰਫ਼ਤਾਰ ਕਾਰ ਸਿੱਧੀ ਉਸ ਵਿੱਚ ਆ ਟਕਰਾਈ ਦੁਰਘਟਨਾ ਇੰਨੀ ਭਿਆਨਕ ਸੀ ਕਿ ਕਾਰ ਵੀ ਪਲਟ ਗਈ ਅਤੇ ਮੋਟਰਸਾਈਕਲ ਤੇ ਵੀ ਟੋਟੇ ਟੋਟੇ ਹੋ ਗਏ ਦੁਰਘਟਨਾ ਵਿੱਚ ਮੋਟਰਸਾਈਕਲ ਸਵਾਰ ਸੋਨੂ ਦੀ ਮੌਤ ਹੋ ਗਈ ਜਦ ਕਿ ਉਸ ਦੀ ਪਤਨੀ ਅਤੇ ਬੇਟੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਪਹੁੰਚ ਕੇ ਐਂਬੂਲੈਂਸ ਰਾਹੀਂ ਇੱਕ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ ਗਿਆ ਜਦ ਕਿ ਸੋਨੂ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ ਹੈ ਦੱਸਿਆ ਜਾ ਰਿਹਾ ਹੈ ਕਿ ਕਾਰ ਪਲਟਣ ਤੋਂ ਬਾਅਦ ਕਾਰ ਸਵਾਰ ਨੂੰ ਕੁਝ ਲੋਕਾਂ ਵੱਲੋਂ ਕਾਰ ਤੋਂ ਬਾਹਰ ਕੱਢਿਆ ਗਿਆ ਪਰ ਉਸ ਦੇ ਮਾਮੂਲੀ ਸੱਟਾਂ ਹੀ ਲੱਗੀਆਂ ਸੀ ਮੌਕਾ ਵੇਖ ਕੇ ਉਹ ਦੁਰਘਟਨਾ ਸਥਲ ਤੋਂ ਫਰਾਰ ਹੋ ਗਿਆ ਉਥੇ ਹੀ ਮੌਕੇ ਤੇ ਸਬੰਧਤ थाना सदर ਗੁਰਦਾਸਪੁਰ ਦੀ ਪੁਲਿਸ ਨੇ ਪਹੁੰਚ ਕੇ ਅਗਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਗੱਲਬਾਤ ਅਹੀਂ ਹੋਣ ਆਏ ਆ ਸਾਡਾ ਭਰਾ ਸੀ ਤੇ ਜਦੋਂ ਆਏ ਆ ਨੂੰ ਦੱਸਿਆ ਇਥੇ ਜਿਹੜੇ ਮੌਕੇ ਦੇ ਬੰਦੇ ਸਾਡੇ ਰਿਸਕ ਪਿੰਡੋਂ ਆ ਪਟਕਾਨਿਆਂ ਦਾ ਬਾਬਾ ਸੀ। ਉਹਨਾਂ ਦੱਸਿਆ ਵੀ ਗੱਡੀ ਆਣ ਕੇ ਇਧਰੋਂ ਇਹ ਗੁਰਦਾਸਪੁਰੋਂ ਇਹਦੇ ਜਾਂਦੇ ਸੀ। ਰੋਂਗ ਸਾਈਡ ਉਹਨੇ ਗੱਡੀ ਮਾਰੀ ਆ ਮਾਰ ਕੇ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ ਵਾ। ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ। ਜਨਾਨੀ ਵੀ ਸੀਰੀਅਸ ਤੇ ਛੋਟੀ ਬੱਚੀ ਆ 14-15 ਸਾਲ ਦੀ ਤੇ ਦੋਵੇਂ ਲੱਤਾਂ ਟੁੱਟ ਗਈਆਂ ਨੇ। ਕਸਮ ਕਿਥੇ ਹੁੰਦਾ ਹੈ ਹੁਣ ਇੱਕ ਤੇ ਸਰਕਾਰੀ ਹਸਪਤਾਲ ਆ ਗਏ ਤੇ ਹੁਣ ਦੂਜੇ ਨੂੰ ਮਗਰ ਚੱਲੇ ਆ ਬੇੜੀ ਦੇ ਤੇ ਜਨਾਨੀ ਦੇ ਵੀ ਕਿਥੇ ਆ ਉਹਨਾਂ ਦਾ ਕੀ ਨਾਮ ਮਨਮੀਤ ਸਿੰਘ ਆ ਕੀ ਕੀ ਲੱਗਦੀ ਤੇ ਮੇਰਾ ਬ੍ਰਦਰ ਹੀ ਲੱਗਦਾ ਸਾਡੇ ਕੋਲ ਰਹਿੰਦੇ ਨੇ ਬਾਬਾ ਗਰੀਬ ਦਾ ਡੇਰਾ ਵਾਡਾ ਤੇ گاਉਂ ਸਾਲਾ ਜੇ ਨਾਲ ਸਾਡੇ ਡੇਰੇ ਤੇ ਰਹਿੰਦੇ ਨੇ ਹਾਂਜੀ ਸੋਨੂ ਨਾ ਆ ਕਿਧਰੋਂ ਆ ਰਹੇ ਇਹ ਡੇਰਾ ਬਣਾਣੇ ਆ ਰਹੇ ਕੌਣ ਕੌਣ ਹੀ ਇਹ ਨਾਲ ਇਹਨਾਂ ਦੀ ਵਾਈਫ ਵੀ ਤੇ ਇੱਕ ਇਹਨਾਂ ਦੀ ਲੜਕੀ ਤੇ ਕੀ ਪਤਾ ਲੱਗਿਆ ਤੁਹਾਨੂੰ ਜੇ ਇੱਥੇ ਆਏ ਹੋ ਕੀ ਪਤਾ ਲੱਗਿਆ ਪਤਾ ਕੀ ਬੜੀ ਜੀ ਉਹ ਕਾਰ ਵਾਲੇ ਦਾ ਕਸੂਰ ਆ ਕਾਰ ਵਾਲੇ ਨੇ ਬਹੁਤ ਸਪੀਡ ਚ ਆਇਆ ਸੀ ਉਹਨੇ ਮਿੱਟ ਮਾਰ ਦਿੱ ਗੱਡੀ ਇਹਨਾਂ ਨੇ ਤੇ ਜਿਹੜੇ ਨਾਲ ਹੀ ਇਹਨਾਂ ਦੇ ਬਾਈਕ ਉਹਨਾਂ ਤੇ ਵੱਜੀ ਉਹਨਾਂ ਦੇ ਵੀ ਛਟਾਂ ਲੱਗੀਆਂ ਨੇ ਭਾਈ ਬੱਚੀ ਤੇ ਵੀ ਲੱਗੀ ਹਾਂਜੀ ਮੇਰਾ ਨਾਮ ਕਿਸ਼ੋਰ ਏਐਸ ਕਿਸ਼ੋਰ ਕੁਮਾਰ ਜੇ ਮੈਂ ਐਕਸੀਡੈਂਟ ਦੀ ਥਾਂ ਤੇ ਪਹੁੰਚਿਆ ਮਨ ਐਸਐਸ ਹੋਸਟ ਵਾਲੀ ਐਸਐਸ ਗੱਡੀ ਆ ਨਾ ਕਿਹੜੀ ਲੱਗੀ ਦੇ ਰਸ ਰੋਡ ਤੇ ਉਨੇ ਮੈਨੂੰ ਸੂਚਨਾ ਦਿੱਤੀ ਆ ਤੇ ਆਣ ਕੇ ਮੈਂ ਪਤਾ ਕੀਤਾ ਸੋਨੂ ਸਨ ਆਫ ਚਿਮਨ ਲਾਲ ਸ਼ਿਵਮ ਸਿੰਘ ਮਸਰਾਲੇ ਤੋਂ ਆ ਰਿਹਾ ਸੀ ਜਿਹੜਾ ਨਾ ਦੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ ਉਹ ਅੰਗਰਦਾਫ ਤੋਂ ਤੇਜ਼ ਸਪੀਡ ਤੇ ਆ ਰਹੀ ਸੀ ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਯਾਨੀ ਕਿ ਸੋਨੂ ਸਨ ਆਫ ਚਿਮਨ ਸਿੰਘ ਦੀ ਡੈਥ ਹੋ ਗਈ ਆ ਤੇ ਉਹਦੀ ਮਿਸੇਜ ਨਾਲ ਹੀ ਉਹਦੀ ਬੇਟੀ ਵੀ ਨਾਲ ਹੀ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬੰਦੀ ਕਾਰਵਾਈ ਆਹੀ ਜੋ ਵੀ ਬਣੇਗੀ ਕਾਰਵਾਈ ਆਹੀ ਕਰਾਂਗੇ